ਸੋ ਦੋਸਤੋ, ਪੰਜਾਬ ਦੀ ਸਭ ਤੋਂ ਵੱਡੀ ਕੱਪੜਾ ਫੈਕਟਰੀ ਨਾਨਕ ਹੱਟ ਕੱਪੜਾ ਫੈਕਟਰੀ ਤੇ ਲੱਗਣ ਜਾ ਰਹੀ ਆ ਦਸ ਦਿਨ ਦੀ ਰਿਕਾਰਡ ਤੋੜ ਸੇਲ, ਜਿੱਥੇ ਕਿ ਤੁਹਾਨੂੰ ਮਿਲਣ ਜਾ ਰਿਹਾ ਇਸ ਤਰ੍ਹਾਂ ਦੇ ਡਿਜ਼ਾਈਨਰ ਸੂਟ ਬਹੁਤ ਹੀ ਵਾਜਬ ਰੇਟਾਂ ਤੇ। ਸੋ ਭਾਜੀ, ਕੀ ਫਾਇਦੇ ਕਰਨ ਜਾ ਰਹੇ ਹੋ?
ਭਾਈ ਇੱਧਰ ਚੈੱਕ ਕਰੋ, ਟਰੱਕਾਂ ਦੇ ਟਰੱਕ ਮਾਲ ਆ ਰਹੇ ਨੇ ਨਾਨਕ ਹੱਟ ਕੱਪੜਾ ਫੈਕਟਰੀ ਅੰਦਰ। ਹੋਲਸੇਲ ਤੋਂ ਵੀ ਸਸਤੇ ਰੇਟ ਦੇ ਜਾ ਰਹੇ, ਫੈਕਟਰੀ ਰੇਟ ਸਿਰਫ ਸਾਢੇ ਤਿੰਨ ਤਿੰਨ ਸੌ ਰੁਪਿਆ ਰੇਂਜਾਂ 'ਚ ਰੈਡੀਮੇਡ ਭੈਣਾਂ ਨੂੰ ਦੇ ਜਾ ਰਹੇ ਆ। ਦਸ ਦਿਨ ਦੀ ਰਿਕਾਰਡ ਤੋੜ ਸੇਲ ਲੱਗਣ ਜਾ ਰਹੀ ਹੈ, ਜਿਹਦੇ 'ਚ ਆਪਾਂ ਸਾਢੇ ਤਿੰਨ ਤਿੰਨ ਸੌ ਤੋਂ ਸੂਟ ਸਟਾਰਟ ਕਰਨ ਜਾ ਰਹੇ ਹਾਂ। ਪਿਓਰ ਕਾਟਨ ਦੇ ਡਿਜ਼ਾਈਨਰ ਸੂਟ ਹੈ, ਪਾਰਟੀ ਵੇਅਰ ਬਰਬਰੀ ਦੇ ਸੂਟ ਹੈ, ਲਗਜ਼ਰੀ ਆਰਟੀਕਲ ਭੈਣੋਂ ਲੈਣੇ ਤੇ ਜ਼ਰੂਰ ਵਿਜ਼ਿਟ ਕਰੋ ਨਾਨਕ ਹੱਟ, ਨਾਨਕ ਹੱਟ, ਨਾਨਕ ਹੱਟ ਕੱਪੜਾ ਫੈਕਟਰੀ। ਦਸ ਦਿਨ ਦੀ ਵੱਡੀ ਸੇਲ ਹੈ ਜੀ।
ਸੋ ਬਿਲਕੁਲ ਭਾਜੀ, ਇੱਕ ਇੱਕ ਆਰਟੀਕਲ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਇੱਧਰ ਭਾਜੀ ਵਰਕ ਦਿਖਾ ਦਿਓ। ਇਸ ਤਰ੍ਹਾਂ ਦੇ ਲਗਜ਼ਰੀ ਆਰਟੀਕਲ ਤੁਹਾਨੂੰ ਮਿਲਣ ਜਾ ਰਹੇ ਆ ਸੇਲ ਮੇਲੇ ਦੇ ਵਿੱਚ।
ਨਾਲ ਚੈੱਕ ਕਰੋ, ਪੰਜ ਸੂਟ ਤੇ ਪੰਜ ਹੀ ਪੈਣਾ। ਜਿਨ੍ਹਾਂ ਨੇ ਵੀਡੀਓ ਕਰ ਦੇਣੀ ਹੈ ਸ਼ੇਅਰ, ਪੰਜ ਸੂਟ ਮਸਲੀਨ ਦੇ ਬਾਈ ਜੀ ਉਹਨਾਂ ਦੇ ਘਰੇ ਭੇਜ ਦੇਣੇ ਆ। ਤੇ ਨਾਲ ਹੀ ਇਦਾਂ ਦੀਆਂ ਵੈਰਾਈਟੀਆਂ ਦੇ ਜਾ ਰਹੇ ਹੋ ਔਰਗੈਂਜ਼ਾ ਦੇ ਸੂਟ, ਡਿਜ਼ਾਈਨਰ ਦੁਪੱਟੇ ਚੈੱਕ ਕਰੋ ਪੈਚ ਵਰਕ ਦੇ ਨਾਲ। ਸਾਰੇ ਸੂਟਾਂ ਦੇ ਉੱਪਰ ਭਾਜੀ ਇੱਕ ਬਹੁਤ ਵੱਡਾ ਡਿਸਕਾਊਂਟ ਨਾਨਕ ਹੱਟ ਵਾਲੇ ਦੇ ਜਾ ਰਿਹਾ। ਤੇ ਨਾਲ ਬਰਬਰੀ ਦੇ ਸੂਟ ਹੈ, ਡਿਜ਼ਾਈਨਰ ਡਿਜ਼ਾਈਨਰ ਦੁਪੱਟੇ, ਕੋਈ ਦਿਆਂਗੇ ਪੰਜ ਸੌ ਦਾ, ਸੱਤ ਸੌ ਦਾ, ਅੱਠ ਸੌ ਦਾ। ਵੱਡੇ ਮੇਲੇ ਨਾਨਕ ਹੱਟ ਨੇ ਲਾ ਦਿੱਤੇ ਆ ਜੀ।
ਸੋ ਬਿਲਕੁਲ ਜੀ, ਹਾਂਜੀ, ਤੁਸੀਂ ਵੀਡੀਓ ਸ਼ੇਅਰ ਕਰਤੀ ਆ, ਛੇਤੀ ਛੇਤੀ ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ, ਪੇਜ ਨੂੰ ਫੋਲੋ ਵੀ ਕਰ ਲਓ। ਤੇ ਇਸ ਤਰ੍ਹਾਂ ਦੇ ਆਰਟੀਕਲ ਆ ਇੱਕ, ਆ ਦੋ, ਤਿੰਨ, ਚਾਰ ਤੇ ਪੰਜ ਆਰਟੀਕਲ ਪੰਜ ਲੱਕੀ ਭੈਣਾਂ ਦੇ ਘਰੇ ਭੇਜਾਂਗੇ।
ਇੱਧਰ ਚੈੱਕ ਕਰੋ, ਤਿੰਨ ਸੌ ਪਚਾਨਵੇਂ ਰੁਪਏ ਦਾ ਭਾਜੀ ਆ ਸੂਟ ਦੇਣ ਜਾ ਰਹੇ ਆ। ਇੱਧਰ ਚੈੱਕ ਕਰੋ, ਲਗਜ਼ਰੀ ਆਰਟੀਕਲ ਹੈ, ਨਾ ਕੋਈ ਦੇਗਾ ਨਾ ਕਿਤੋਂ ਮਿਲੇਗਾ। ਮਾਰਕੀਟ ਪ੍ਰਾਈਸ ਬਾਰਾਂ ਪੰਦਰਾਂ ਸੌ, ਨਾਨਕ ਹੱਟ ਦੇ ਅੰਦਰ ਨਵਾਂ ਮਾਲ ਡੇਲੀ ਆ ਰਿਹਾ, ਤਿੰਨ ਸੌ ਪਚਾਨਵੇਂ ਰੁਪਏ ਰੇਂਜ ਭਾਜੀ ਆਹ ਸੂਟ ਦੇ ਦੇਣਾ।
ਸੋ ਬਿਲਕੁਲ ਭਾਜੀ, ਆ ਤੇ ਭਾਜੀ ਇੱਕ ਤੇ ਘਟ ਕੇ ਧਮਾਕੇ ਕਰ ਰਹੇ ਆ ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ। ਭਾਜੀ ਫੋਕਸ ਮਾਰ ਕੇ ਦਿਖਾ ਦਿਓ ਕਿ ਇੱਧਰ ਪਾਰਸਲਾਂ ਦੇ ਪਾਰਸਲ ਆ ਚੁੱਕੇ ਆ। ਇੱਧਰ ਦੇਖੋ, ਕੋਈ ਇੱਕ ਨਹੀਂ, ਕੋਈ ਦੋ ਨਹੀਂ, ਕੋਈ ਤਿੰਨ ਨਹੀਂ, ਪਾਰਸਲਾਂ ਦੇ ਪਾਰਸਲ ਕਹਿ ਰਹੇ ਆ ਤਾਂ ਸਟਾਕ ਆ ਚੁੱਕਾ ਵਾ। ਪਹੁੰਚੋ, ਫਾਇਦੇ ਲਓ, ਇੱਕ ਲਓ, ਦੋ ਲਓ, ਭਾਵੇਂ ਸੌ ਲਓ।
ਗੋਟਾ ਬੱਟੀ ਵਾਲੇ ਆਰਟੀਕਲ ਹੈ, ਬ੍ਰਾਂਡਡ ਸੂਟ ਹੈ, ਫੋਟੋ ਵਾਲੇ ਡਿਜ਼ਾਈਨ ਹੈ ਭਾਜੀ। ਪੰਜ ਸੌ ਪਚਾਨਵੇਂ, ਛੇ ਸੌ ਪਚਾਨਵੇਂ, ਨੌ ਸੌ ਪਚਾਨਵੇਂ, ਇੱਕ ਇੱਕ ਹਜ਼ਾਰ ਚਾਲੇ ਸੂਟ ਦਿਆਂਗੇ ਜਿਹੜੇ ਮਾਰਕੀਟ 'ਚ ਪੱਚੀ ਸੌ ਤਿੰਨ ਹਜ਼ਾਰ ਦੇ ਹੈਗੇ ਨੇ। ਇੱਧਰ ਹੈਂਡ ਵਰਕ ਵਾਲੇ ਆਰਟੀਕਲ ਭੈਣਾਂ ਨੇ ਲੈਣੇ ਨੇ। ਇੱਧਰ ਚੈੱਕ ਕਰੋ ਭਾਜੀ, ਮੁੱਠਿਆਂ ਦੇ ਮੁੱਠੇ, ਬੰਡਲਾਂ ਦੇ ਬੰਡਲ ਲੈਣੇ ਉਹ ਵੀ ਮਿਲਣਗੇ, ਕੱਲਾ ਕੱਲਾ ਸੂਟ ਲੈਣਾ ਉਹ ਵੀ ਮਿਲੇਗਾ। ਫਾਇਦੇ ਭੈਣਾਂ ਦੇ ਵੱਡੇ ਕਰਾ ਦੇਣੇ ਨੇ। ਰੈਡੀਮੇਡ ਲੈਣਾ, ਇੱਧਰ ਚੈੱਕ ਕਰੋ, ਸਾਢੇ ਤਿੰਨ ਸੌ ਰੁਪਏ ਤੋਂ ਸ਼ੁਰੂਆਤ ਕਰ ਦਿੱਤੀ ਹੈ ਭਾਜੀ ਰੈਡੀਮੇਡ ਦੀ, ਜਿੱਥੇ ਸਟਿਚਿੰਗ ਅੱਠ ਅੱਠ ਸੌ ਹਜ਼ਾਰ ਹਜ਼ਾਰ ਹੈ, ਸਾਢੇ ਤਿੰਨ ਤਿੰਨ ਸੌ ਚ ਰੈਡੀਮੇਡ ਦੇ ਦੇਣਾ ਭੈਣਾਂ ਨੂੰ। ਚੈੱਕ ਕਰੋ, ਮਸਲੀਨ ਦੇ ਸੂਟ ਹੈ ਚਾਰ ਸੌ ਪਚਾਨਵੇਂ ਰੁਪਏ ਰੇਂਜਾਂ ਤੋਂ ਬਾਈ ਜੀ, ਪਿਓਰ ਮਸਲੀਨ ਦੇ ਸੂਟ ਸ਼ੁਰੂ ਕਰ ਦਿੱਤੇ ਆ। ਇੱਧਰ ਚੈੱਕ ਕਰੋ, ਲਗਜ਼ਰੀ ਆਰਟੀਕਲ ਹੈ, ਮਸਲੀਨ ਦਾ ਦੁਪੱਟਾ, ਮਾਰਕੀਟ ਪ੍ਰਾਈਸ ਪੰਦਰਾਂ ਸੌ ਦੋ ਹਜ਼ਾਰ, ਨਾਨਕ ਹੱਟ ਦੇ ਅੰਦਰ ਸਿਰਫ ਚਾਰ ਸੌ ਪਚਾਨਵੇਂ ਰੁਪਏ ਰੇਂਜਾਂ 'ਚ। ਨਾਲ ਦਿਆਂਗੇ ਡਿਜ਼ਾਈਨਰ ਸੂਟ, ਡਿਜ਼ਾਈਨਰ ਦੁਪੱਟੇ, ਹੈਂਡ ਵਰਕ ਦੇ ਕੰਮ, ਸੱਤ ਸੌ, ਅੱਠ ਸੌ, ਹਜ਼ਾਰ, ਬਾਰਾਂ, ਪੰਦਰਾਂ, ਅੱਧੋ ਵੱਧ ਰੇਟਾਂ ਤੇ ਬਾਈ ਜੀ ਕੱਪੜਾ ਦਿਆਂਗੇ।
ਸੋ ਬਿਲਕੁਲ ਭਾਜੀ, ਗਰਮੀਆਂ ਦੀ ਸਭ ਤੋਂ ਵੱਡੀ ਰਿਕਾਰਡ ਤੋੜ ਸੇਲ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਸ਼ਹਿਰ 'ਚ ਲੱਗਣ ਜਾ ਰਹੀ ਆ। ਆਰਟੀਕਲ ਦਿਖਾ ਦਿਓ, ਇੱਕ ਤੋਂ ਇੱਕ ਲਗਜ਼ਰੀ ਆਰਟੀਕਲ ਤੁਹਾਨੂੰ ਮਿਲਣ ਜਾ ਰਿਹਾ, ਪਰ ਰੇਟ ਮਿਲਣੇ ਆ ਸਿੱਧੇ ਫੈਕਟਰੀ ਰੇਟ ਜੀ।
ਸੋ ਨਾਲ ਚੈੱਕ ਕਰੋ, ਬਟੀਕਾਂ ਵਾਲੇ ਸੂਟ ਹੈ, ਥ੍ਰੀ ਡੀ ਸੂਟ ਪੈਟਰਨ, ਪੋਚੇ ਵਰਕ, ਘੇਰੇ ਵਰਕ, ਬਾਹਾਂ ਵਰਕ, ਸਲਵਾਰਾਂ ਵਰਕ ਨਾਲ ਦਿਆਂਗੇ। ਇੱਧਰ ਚੈੱਕ ਕਰੋ ਬਾਈ ਜੀ, ਲਗਜ਼ਰੀ ਲਗਜ਼ਰੀ ਵੈਰਾਈਟੀਆਂ ਦੇ ਜਾ ਰਹੇ ਜਲੰਧਰ ਵਾਸੀਆਂ ਵਾਸਤੇ। ਵੱਡੀ ਖੁਸ਼ਖਬਰੀ, ਨਾਨਕ ਹੱਟ ਜਲੰਧਰ ਜ਼ਰੂਰ ਵਿਜ਼ਿਟ ਕਰੋ। ਜਿਹੜੀਆਂ ਮੇਰੀਆਂ ਭੈਣਾਂ ਪੇਕੇ ਛੁੱਟੀਆਂ 'ਚ ਰਹਿਣ ਆਈਆਂ, ਉਹਨਾਂ ਵਾਸਤੇ ਵੀ ਵੱਡੀਆਂ ਆਫਰ ਹੈ। ਥ੍ਰੀ ਡੀ ਸੂਟ ਲੈ ਕੇ ਆਏ ਪੋਚੇ ਵਰਕਾਂ ਦੇ ਨਾਲ, ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਦਸ ਦਿਨ ਦੀ ਵੱਡੀ ਸੇਲ ਲਗਾ ਦਿੱਤੀ ਹੈ ਜੀ।
ਸੋ ਬਿਲਕੁਲ ਭਾਜੀ, ਇੱਕ ਇੱਕ ਆਰਟੀਕਲ ਦਿਖਾ ਦਿਓ, ਇੱਧਰ ਦਿਖਾ ਦਿਓ। ਹਾਂਜੀ, ਤੁਹਾਨੂੰ ਪੌਂਚੇ ਤੇ ਵਰਕ ਵੀ ਮਿਲੂਗਾ, ਇੱਧਰ ਲਗਜ਼ਰੀ ਵਰਕ ਦਿਖਾ ਦਿਓ। ਇੱਕ ਤੋਂ ਇੱਕ ਹਟ ਕੇ ਆਰਟੀਕਲ ਤੁਹਾਨੂੰ ਮਿਲਣੇ ਆ, ਪਹੁੰਚਣਾ ਜ਼ਰੂਰ ਆ। ਦਸ ਦਿਨ ਦੀ ਸੇਲ ਆ, ਵੱਡੇ ਵੱਡੇ ਫਾਇਦੇ ਆ।
ਚੈੱਕ ਕਰੋ, ਬਰਬਰੀ ਦਾ ਸੂਟ ਲੈ ਕੇ ਆਇਆ, ਵੀ ਗਲੇ ਦੇ ਨਾਲ ਹੈ, ਡਿਜੀਟਲ ਸੂਟ, ਡਿਜੀਟਲ ਦੁਪੱਟੇ, ਇਹ ਵੀ ਸੇਲ ਮੇਲੇ 'ਚ ਦਿਆਂਗੇ। ਚੈੱਕ ਕਰੋ ਬਾਈ ਜੀ, ਰਾਜਸਥਾਨੀ ਪ੍ਰਿੰਟਿੰਗ ਸੇਲ 'ਚ ਦਿਆਂਗੇ। ਭੈਣਾਂ ਨੂੰ ਆਪਾਂ ਬੁਟੀਕਾਂ ਵਾਲੇ ਸੂਟ ਦਿਆਂਗੇ, ਫੋਰ ਸਾਈਡ ਦੁਪੱਟੇ ਦਿਆਂਗੇ। ਤੇ ਜਿਹੜੀਆਂ ਭੈਣਾਂ ਨੇ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੈ, ਜਿਨ੍ਹਾਂ ਬੁਟੀਕ ਖੋਲਣੀ ਹੈ, ਉਹਨਾਂ ਦੇ ਵੱਡੇ ਵੱਡੇ ਫਾਇਦੇ ਨਾਲ ਡਿਜ਼ਾਈਨਰ ਸੂਟ ਹੈ ਤੇ ਬਾਈ ਜੀ ਦੁਪੱਟਾ ਵੀ ਨਾਲ ਡਿਜ਼ਾਈਨਰ ਹੀ ਦਿਆਂਗੇ। ਪਹੁੰਚਣਾ ਨਾਨਕ ਹੱਟ ਜਲੰਧਰ ਹੈ। ਨੰਬਰ ਐਡਰੈਸ ਭੈਣੋ ਸਕਰੀਨ ਤੇ ਚੱਲ ਰਿਹਾ, ਹਮ ਹਮਾ ਕੇ ਪਹੁੰਚੋ ਤੇ ਇਦਾਂ ਦੀਆਂ ਵੈਰਾਈਟੀਆਂ ਲੈ ਕੇ ਜਾਓ ਜੀ।
ਸੋ ਬਿਲਕੁਲ ਭਾਜੀ, ਇੱਕ ਇੱਕ ਆਰਟੀਕਲ ਦਿਖਾ ਦਿਓ, ਇੱਧਰ ਦੇਖੋ, ਇੱਕ ਤੋਂ ਇੱਕ ਹਟ ਕੇ ਆਰਟੀਕਲ ਤੁਹਾਨੂੰ ਮਿਲਣੇ ਆ। ਹਾਂਜੀ, ਇੱਧਰ ਦਿਖਾ ਦਿਓ, ਆ ਵੀ ਤੁਹਾਨੂੰ ਦਵਾਂਗੇ। ਇਸ ਤਰ੍ਹਾਂ ਦੇ ਆਰਟੀਕਲ ਲੈਣ ਵਾਸਤੇ ਆ ਜਾਓ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਜੀ।
ਸੋ ਜਿਨ੍ਹਾਂ ਨੇ ਧਾਗੇ ਦੀਆਂ ਕਢਾਈਆਂ ਲੈਣੀਆਂ, ਪੋਚੇ ਵਰਕ ਲੈਣੇ ਨੇ, ਉਹਨਾਂ ਵਾਸਤੇ ਵੀ ਵੱਡੀਆਂ ਆਫਰਾਂ ਲੱਗ ਚੁੱਕੀਆਂ ਨਾਨਕ ਹੱਟ ਦੇ ਅੰਦਰ। ਇੱਧਰ ਚੈੱਕ ਕਰੋ, ਘੇਰੇ ਦੀਆਂ ਸਫਾਈਆਂ ਚੈੱਕ ਕਰੋ। ਇੱਧਰ ਬਾਈ ਜੀ ਗਲਾ ਚੈੱਕ ਕਰਾ ਦਿਓ, ਪੋਚੇ ਨਾਲ ਵਰਕ ਆਣਗੇ। ਸਾਰੇ ਹੀ ਸੂਟ ਸੱਤਰ ਤੋਂ ਅੱਸੀ ਅੱਸੀ ਪਰਸੈਂਟ ਡਿਸਕਾਊਂਟ ਤੇ ਦਿਆਂਗੇ। ਇੱਧਰ ਚੈੱਕ ਕਰੋ, ਘੇਰੇ ਦੇ ਉੱਪਰ ਪੈਚ ਵਰਕ ਦਾ ਕੰਮ ਆਏਗਾ, ਫਲਾਵਰਿੰਗ ਬਹੁਤ ਸ਼ਾਨਦਾਰ ਆਏਗੀ। ਤੇ ਨਾਲ ਭਾਜੀ ਇੱਧਰ ਚੈੱਕ ਕਰੋ, ਰਾਮਟੈਕਸ ਦੇ ਸੂਟਾਂ ਦਾ ਮੇਲਾ, ਵੱਡਾ ਮੇਲਾ ਰਾਮਟੈਕਸ ਦੇ ਸੂਟਾਂ ਦਾ। ਇੱਕ ਇੱਕ ਹਜ਼ਾਰ ਰੁਪਿਆ ਰੇਂਜ ਤੋਂ ਰਾਮਟੈਕਸ ਦੇ ਸੂਟ ਓਰੀਜਨਲ ਆਪਾਂ ਭੈਣੋ ਕਰਤੇ ਸਟਾਰਟ, ਜਿੱਥੇ ਤੁਹਾਡੇ ਹੋਣੇ ਵੱਡੇ ਫਾਇਦੇ। ਰਾਮਟੈਕਸ ਦੇ ਸੂਟ ਲੈ ਜਾਓ, ਸਾਹਿਬਾ ਦੇ ਸੂਟ ਲੈ ਜਾਓ, ਗੰਗਾ ਦੇ ਸੂਟ ਲੈ ਜਾਓ, ਹਰ ਬ੍ਰਾਂਡਡ ਸੂਟ ਦੇ ਉੱਪਰ ਵੱਡਾ ਡਿਸਕਾਊਂਟ ਭੈਣਾਂ ਮੇਰੀਆਂ ਨੂੰ ਮਿਲੇਗਾ। ਪਹੁੰਚੋ ਨਾਨਕ ਹੱਟ ਜਲੰਧਰ, ਜਿੱਥੇ ਦਸ ਦਿਨ ਦੀ ਸੇਲ ਹੈ। ਸੋ ਜਿਹੜੀਆਂ ਮੇਰੀਆਂ ਭੈਣਾਂ ਦੇ ਘਰੇ ਵਿਆਹ ਹੈਗਾ ਜੁਲਾਈ ਦੇ ਵਿੱਚ, ਜਿਨ੍ਹਾਂ ਦੇ ਘਰੇ ਵਿਆਹ ਹੈਗਾ ਅਗਸਤ ਦੇ ਵਿੱਚ, ਸਤੰਬਰ ਚ, ਅਕਤੂਬਰ ਚ, ਉਹਨਾਂ ਵਾਸਤੇ ਵੀ ਵੱਡੇ ਫਾਇਦੇ, ਵੱਡੀਆਂ ਆਫਰਾਂ ਨਾਨਕ ਹੱਟ ਨੇ ਲਗਾ ਦਿੱਤੀਆਂ। ਭਾਜੀ ਸਾਰੇ ਹੀ ਸੂਟ ਚੁਕਾ ਦੇਣੇ ਆ ਅੱਧੋ ਅੱਧ ਰੇਟ ਤੇ, ਚਾਹੇ ਸ਼ਿਮਰ ਦੇ ਲੈ ਲਓ, ਡਿਜੀਟਲ ਲੈ ਲਓ, ਗੰਗਾ ਦੇ ਲੈ ਲਓ, ਸਾਹਿਬਾ ਦੇ ਲੈ ਲਓ, ਕਿਸੇ ਵੀ ਬ੍ਰਾਂਡ ਦੇ ਲੈ ਲਓ, ਰਾਮਟੈਕਸ ਦੇ ਲੈ ਲਓ, ਹਰ ਸੂਟ ਤੇ ਵੱਡਾ ਡਿਸਕਾਊਂਟ ਹੈ। ਇੱਕ ਇੱਕ ਹਜ਼ਾਰ ਰੁਪਏ ਤੋਂ ਆਪਾਂ ਭਾਜੀ ਸੂਟ ਸ਼ੁਰੂ ਕਰ ਦਿੱਤੇ ਆ। ਸਟਾਕ ਭਾਜੀ ਚੈੱਕ ਕਰਾਓ, ਖੁੱਲਾ ਡੁੱਲਾ, ਟਰੱਕਾਂ ਦੇ ਟਰੱਕ ਭਰ ਭਰ ਕੇ ਮਾਲ ਮਿਲੇਗਾ। ਕੋਈ ਵੀ ਸੂਟ ਕੱਢ ਲਓ, ਅੱਧੋ ਅੱਧ ਰੇਟ ਰਹਿਣਗੇ। ਮਾਰਕੀਟ ਪ੍ਰਾਈਸ ਚਾਰ ਹਜ਼ਾਰ, ਨਾਨਕ ਹੱਟ ਦੇ ਅੰਦਰ ਇੱਕ ਹਜ਼ਾਰ ਰੁਪਈਆ। ਏਡੇ ਏਡੇ ਵੱਡੇ ਫਾਇਦੇ ਤੇ ਨਾਲ ਚੈੱਕ ਕਰੋ ਇੱਧਰ ਪੈਚ ਵਰਕ, ਪਫ ਦੇ ਕੰਮ, ਲਗਜ਼ਰੀ ਆਰਟੀਕਲ। ਨਾਨਕ ਹੱਟ ਕੱਪੜਾ ਫੈਕਟਰੀ ਦੇ ਅੰਦਰ ਭੈਣੋ ਦਸ ਦਿਨ ਦੀ ਸੇਲ, ਜ਼ਰੂਰ ਤੁਸੀਂ ਵਿਜ਼ਿਟ ਕਰਨਾ ਹੈ। ਸਾਰੇ ਸੂਟਾਂ ਦੇ ਉੱਪਰ ਇੱਕ ਵੱਡਾ ਡਿਸਕਾਊਂਟ ਲਗਾ ਦਿੱਤਾ ਹੈ, ਥੋੜੇ ਪੈਸਿਆਂ ਦੇ ਵਿੱਚ ਵਧੀਆ ਬਚਤਾਂ ਤੁਹਾਡੀਆਂ ਹੋਣੀਆਂ।
ਸੋ ਬਿਲਕੁਲ ਭਾਜੀ, ਇੱਧਰ ਆਰਟੀਕਲ ਦਿਖਾ ਦਿਓ ਕਿ ਇੱਧਰ ਦੇਖੋ ਯਾਰ ਕਿ ਬੁਟੀਕਾਂ ਵਾਲੇ ਸਾਰੇ ਹੀ ਲਗਜ਼ਰੀ ਆਰਟੀਕਲ ਤੁਹਾਨੂੰ ਮਿਲਨੇ ਆ, ਕੋਈ ਸੌ ਸੌ ਵਾਲੀਆਂ ਲੀਰਾਂ ਨਹੀਂ ਦੇਣੀਆਂ। ਇੱਧਰ ਦੇਖੋ ਯਾਰ ਕਿ ਕਮਾਲ ਦੇ ਆਰਟੀਕਲ ਆ, ਵੇਖੋ ਯਾਰ ਨਜ਼ਾਰਾ ਆ ਰਿਹਾ ਵਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਵਾਲਾ ਆਰਟੀਕਲ ਦੇਖੋ, ਆ ਉਸ ਤੋਂ ਵੀ ਹਟ ਕੇ ਜੇ। ਹਾਂਜੀ, ਜੇਕਰ ਵਧੀਆ ਲੱਗਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸੋ ਆਰਟੀਕਲ ਕਿਸ ਤਰ੍ਹਾਂ ਦੇ ਲੱਗ ਰਹੇ ਆ।
ਸੋ ਨਾਲ ਚੈੱਕ ਕਰੋ ਭਾਜੀ, ਹੈਂਡ ਵਰਕ ਦੇ ਆਰਟੀਕਲ ਦਿਆਂਗੇ। ਇਹ ਵਾਲੇ ਸੂਟ ਵੀ ਆਪਾਂ ਸੇਲ ਮੇਲੇ 'ਚ ਭੈਣਾਂ ਨੂੰ ਦੇ ਜਾ ਰਹੇ ਹਾਂ। ਤੇ ਬਾਈ ਜੀ ਇੱਧਰ ਤਿਆਰੀਆਂ ਪੂਰੀਆਂ ਚੱਲ ਰਹੀਆਂ, ਇੱਧਰ ਮਾਲ ਚੈੱਕ ਕਰਾਓ ਭੈਣਾਂ ਨੂੰ। ਇੱਧਰ ਵੀ ਪਾਰਸਲਾਂ ਦੇ ਪਾਰਸਲ ਆ ਗਿਆ, ਇੱਧਰ ਮਾਲ ਚੁਕਾ ਦੇਣਾ, ਕੋਈ ਪੰਜ ਸੌ ਦਾ ਲੈ ਜਾਓ, ਸੱਤ ਸੌ ਦਾ ਲੈ ਜਾਓ, ਅੱਠ ਸੌ ਦਾ ਲੈ ਜਾਓ, ਕਿਉਂਕਿ ਨਾਨਕ ਹੱਟ ਜਲੰਧਰ ਨੇ ਸੇਲ ਲਗਾਈ ਹੈ। ਤੁਹਾਨੂੰ ਥ੍ਰੈਡ ਦੇ ਵਰਕ ਚਾਹੀਦੇ ਉਹ ਮਿਲਣਗੇ, ਇਦਾਂ ਦੇ ਸ਼ਿਮਰ ਦੇ ਆਰਟੀਕਲ ਅੱਠ ਅੱਠ ਸੌ ਚਾਹੀਦੇ ਆ ਉਹ ਵੀ ਮਿਲਣਗੇ, ਬਰਬਰੀ ਵਾਲੇ ਚਾਹੀਦੇ ਮਿਲਣਗੇ। ਆ ਹੈਂਡ ਵਰਕ ਵਾਲੇ ਸੂਟ ਭਾਜੀ ਇਦਾਂ ਹੀ ਚੁਕਾਉਣੇ ਆ ਭੈਣਾਂ ਨੂੰ, ਅੱਠ ਸੌ ਦਾ ਲੈ ਜਾਓ, ਹਜ਼ਾਰ ਦਾ ਲੈ ਜਾਓ, ਬਾਰਾਂ ਸੌ ਦਾ ਲੈ ਜਾਓ, ਪੰਜ ਸੌ ਦਾ ਲੈ ਜਾਓ, ਅੱਧੋ ਵੱਧ ਰੇਟ ਤੇ ਲੈ ਜਾਓ। ਆ ਸਾਰਾ ਮਾਲ ਤਿਆਰੀਆਂ ਭਾਜੀ ਸੇਲ ਮੇਲੇ ਵਾਸਤੇ ਚੱਲ ਰਹੀਆਂ।
ਜੀ ਇਹ ਵੈਰਾਈਟੀਆਂ ਲੈਣ ਵਾਸਤੇ ਆਉਣਾ ਕਿੱਥੇ ਪੈਣਾ?
ਬਾਈ ਜੀ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ, ਨੰਬਰ ਐਡਰੈਸ ਤੁਹਾਡੀ ਸਕਰੀਨ ਤੇ ਚੱਲ ਰਿਹਾ, ਦੇ ਦਿੱਤਾ ਹੋਇਆ। ਹੁਮ ਹਮਾ ਕੇ ਪਹੁੰਚੋ, ਵੀਡੀਓ ਰਿਸ਼ਤੇਦਾਰਾਂ ਨਾਲ ਸਾਂਝੀ ਕਰੋ, ਆਂਢ ਗੁਆਂਢ ਨਾਲ ਸਾਂਝੀ ਕਰੋ। ਚਾਹੇ ਬੰਡਲ ਲੈਣੇ ਨੇ, ਚਾਹੇ ਕੱਲਾ ਕੱਲਾ ਸੂਟ ਲੈਣਾ ਹੈ, ਇੱਧਰ ਚੈੱਕ ਕਰੋ, ਬ੍ਰਾਂਡਡ ਮਸਲੀਨ ਦੇ ਲੈਣੇ ਨੇ, ਕਰੇਪ ਦੇ ਲੈਣੇ ਨੇ। ਆਹ ਬਾਈ ਜੀ ਇੱਕ ਵੱਡਾ ਧਮਾਕਾ ਵਿਖਾ ਦਈਏ ਭੈਣਾਂ ਨੂੰ, ਪਿਓਰ ਕਰੇਪ ਦਾ ਸੂਟ ਹੈ, ਪਿਓਰ ਓਰੀਜਨਲ ਕਰੇਪ ਦਾ, ਮਾਰਕੀਟ ਵੈਲਿਊ ਤਿੰਨ ਹਜ਼ਾਰ ਪੈਂਤੀ ਸੌ, ਨਾਨਕ ਅੱਠ ਹਜ਼ਾਰ ਗਿਆਰਾਂ ਰੁਪਏ 'ਚ ਆਪਾਂ ਭੈਣਾਂ ਨੂੰ ਦੇ ਦਿਆਂਗੇ, ਡਿਜੀਟਲ ਸੂਟ ਦੇ ਦਿਆਂਗੇ ਭੈਣਾਂ ਪਿਓਰ ਕਰੇਪ 'ਚ।
ਸੋ ਬਿਲਕੁਲ ਇੱਧਰ ਭਾਜੀ ਦਿਖਾ ਦਿਓ ਕਿ ਡਿਜੀਟਲ ਸੂਟ ਵੀ ਤੁਹਾਨੂੰ ਬਹੁਤ ਹੀ ਵਾਜਬ ਰੇਟਾਂ 'ਚ ਮਿਲਨੇ ਆ। ਤੁਹਾਡੇ ਸ਼ਹਿਰਾਂ ਦੇ ਵਿੱਚ ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ ਇਸ ਤਰ੍ਹਾਂ ਰੇਟ ਮੰਗਦੇ ਆ, ਪਰ ਇੱਥੇ ਤੁਹਾਨੂੰ ਲੱਗਣਾ ਵਾ ਸਿਰਫ ਤੇ ਸਿਰਫ ਕੋਈ ਅੱਠ ਸੌ, ਕੋਈ ਹਜ਼ਾਰ, ਕੋਈ ਪੰਜ ਸੌ, ਕੋਈ ਤਿੰਨ ਸੌ, ਕੋਈ ਚਾਰ ਸੌ, ਕੋਈ ਫਾਇਦੇ, ਕੋਈ ਧਮਾਕੇ, ਕੋਈ ਬਚਤਾਂ ਜੀ।
ਸੋ ਨਾਲ ਜੀ ਹੋਰ ਵੱਡੀ ਗੱਲ ਹੈ ਕਿ ਕੱਲਾ ਕੱਲਾ ਸੂਟ ਲੈ ਸਕਦੇ ਹੋ, ਸੈੱਟ ਲੈਣ ਦੀ ਲੋੜ ਹੀ ਕੋਈ ਨਹੀਂ। ਜ਼ਰੂਰ ਵਿਜ਼ਿਟ ਕਰੋ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ। ਤੁਹਾਡੇ ਘਰੇ ਵਿਆਹ ਜੁਲਾਈ, ਅਗਸਤ, ਸਤੰਬਰ, ਅਕਤੂਬਰ ਚ ਹੈਗਾ ਤਾਂ ਵੀ ਪਹੁੰਚੋ, ਕਿਉਂਕਿ ਦਸ ਦਿਨ ਦੀ ਸੇਲ ਸਿੱਧਾ ਫੈਕਟਰੀ 'ਚ ਲੱਗ ਚੁੱਕੀ ਹੈ ਜੀ।